ਕਿਸੇ ਬੰਦੇ ਨੂੰ ਤੁਸੀਂ ਨਾਲ ਲੈ ਜਾਓ ਗਾਹਾਂ ਨੂੰ, ਉਹ ਫਿਰ ਸੋਥੋਂ ਪਹਿਲਾਂ ਵੱਜਦਾ ਉਹ ਇਲਾਕੇ 'ਚ, ਹਨਾ, ਵੀ ਮੈਂ ਛੇਤੀ ਉੱਥੋਂ ਕਰੀਮ ਕਰੀਮ ਕੁੱਟ ਲਿਆਵਾਂ, ਕਿਤੇ ਆਹ ਨਾ ਹੋ ਜੇ। ਇਸੇ ਕਰਕੇ ਸਾਨੂੰ ਵੀ ਏਰੀਆ ਬਦਲਣਾ ਪੈਂਦਾ। ਹੁਣ ਮੈਂ ਕਿਹਾ ਇਕੱਲੇ ਹੀ ਚੱਲ, ਕਿਸੇ ਨੂੰ ਨਾਲ ਨਾ ਲੈ ਕੇ ਜਾ, ਲੋਕ ਮੇਰੇ ਖਿਆਲੇ ਬਾਹਲੇ ਹੋਣਗੇ ਸਾਡਾ ਕਿ ਨਹੀਂ?
ਨਾ ਨਾ, ਬਹੁਤ ਵਧੀਆ ਵੀਰੇ। ਆ ਜੂਨਾਗੜ੍ਹ ਦੇ ਵਿੱਚ ਤੁਹਾਨੂੰ ਸਾਰੇ ਪੰਜਾਬੀ ਮਿਲਣਗੇ ਜੀ।
ਹਾਂ, ਲਓ ਜੀ ਭਰਾਵੋ, ਬਾਈ ਮਿਹਨਤੀ ਬੰਦੇ ਮਿਲੇ ਆਗੇ, ਦੇਖ ਲਓ। ਇੱਕ ਪਾਸੇ ਆਪਾਂ ਕਹਿ ਦਿੰਦੇ ਆ ਵੀ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ, ਹਨਾ, ਪਰ ਜਿਹਨੇ ਕੰਮ ਕਰਨਾ ਉਹ ਬੰਦੇ 15-1500 ਕਿਲੋਮੀਟਰ ਦੂਰ ਜਾ ਕੇ ਵੀ ਕੰਮ ਕਰੀ ਜਾਂਦੇ ਹੈਗੇ। ਆ ਮੈਨੂੰ ਕੰਬਾਈਨਾਂ ਮਿਲੀਆਂ ਨੇ ਤਿੰਨ ਸਾਡੇ ਸੰਗਰੂਰ ਜ਼ਿਲ੍ਹੇ ਦੀਆਂ। ਆਹ ਖੜੀ ਆ ਕੰਬਾਈਨ PB13 number, ਤੇ ਉਹ ਖੜੀ ਆ ਇੱਕ PB13 number, ਤੇ ਉਹ ਖੜੀ ਆ PB13 number. ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਵੀ ਸਾਡਾ ਸੰਗਰੂਰ ਬਰਨਾਲਾ ਜ਼ਿਲ੍ਹਾ ਭਰਾਵੋ ਕਿੰਨਾ ਮਿਹਨਤੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਆਪਣਾ?
ਸਾਡਾ ਕਾਲਾ ਝਾੜ ਹੈ ਜੀ।
ਕਾਲਾ ਝਾੜ, ਆਪਣਾ ਵੀ ਉਹੀ ਪਿੰਡ ਆ ਬਾਈ?
ਕਾਲਾ ਝਾੜ ਜੀ।
ਠੀਕ ਹੈ, ਤਿੰਨੇ ਮਸ਼ੀਨਾਂ ਕਾਲੇ ਝਾੜ ਦੀਆਂ ਨੇ। ਠੀਕ ਹੈ, ਨਾਲ ਦੋ ਆਹ ਮੁੰਡੇ ਨੇਗੇ, ਇੱਕ ਹੋਰ ਵੀ ਸੀ ਬੰਦਾ ਮਿਲਿਆ ਤੁਹਾਡੇ ਨਾਲ, ਹਨਾ?
ਹੋਰ ਵੀ ਨੇ ਮੁੰਡੇ ਪਏ ਨੇ ਵਿੱਚ।
ਅੱਛਾ, ਉਹ ਵਿੱਚ ਪਏ ਨੇ, ਹੈਂ? ਅੱਛਾ, ਆਹ ਟਰਾਲੀ ਦੇ ਵਿੱਚ ਪੈਣ ਦਾ ਜੁਗਾੜ ਕਰਿਆ ਹੋਇਆ।
ਇਹ ਰੋਟੀ ਪਾਣੀ ਦਾ ਜੀ।
ਅੱਛਾ, ਇਹ 'ਚ ਰੋਟੀ ਪਾਣੀ ਦਾ। ਠੀਕ ਹੈ, ਪੈਣ ਦਾ ਉੱਪਰ ਪੈ ਜਾਂਦੇ ਹੋ। ਟੋਟਲ ਕਿੰਨੇ ਬੰਦੇ ਹੋ ਬਾਈ?
ਅਸੀਂ 7-8 ਬੰਦੇ ਆ ਜੀ।
7-8 ਬੰਦੇ ਹੋ, ਹੈਂ? ਯਾਰ ਪਹਿਲਾਂ ਤਾਂ ਨਾ ਮੈਂ ਤੁਹਾਨੂੰ ਸਲੂਟ ਕਰਦਾ ਭਰਾਵੋ ਵੀ ਇੰਨੀ ਬਾਟ ਯਾਰ ਕੰਬਾਈਨਾਂ ਚਲਾ ਕੇ ਲੈ ਕੇ ਆਉਣੀ ਆ ਨਾ, ਮੈਂ ਕਹਿਣਾ ਵੀ ਇੱਕ ਤਪੱਸਿਆ ਵਾਲਾ ਕੰਮ ਹੀ ਆ ਇਹ।
ਮਿਹਨਤ ਕਰਨੀ ਪੈਂਦੀ ਹੈ ਜੀ।
ਹਾਂ, ਸਹੀ ਗੱਲ ਆ। ਵੱਡੀ ਗੱਲ ਤਾਂ ਇਹੀ ਆ ਵੀ ਮਿਹਨਤ ਕਰਨੀ ਪੈਂਦੀ। ਚਲੋ ਬੰਦਾ ਚਾਹੇ ਕਿਤੇ ਕਿਸੇ ਮਰਜ਼ੀ ਕਿੱਤੇ ਦੇ ਵਿੱਚ ਆ। ਹੁਣ ਆਹ ਸਾਡੇ ਵਾਲਾ ਵੀ YouTube ਵਾਲਾ ਕਿੱਤਾ ਗਾ, ਮੰਨ ਲਾ ਸਾਨੂੰ ਵੀ ਨਵੀਂ ਚੀਜ਼ ਲੱਭਣੀ ਪੈਂਦੀ ਆ, ਹਨਾ। ਪਹਿਲਾਂ ਮੈਂ ਫੀਮ ਡੋਡੇ ਵਾਲੀਆਂ ਵੀਡੀਓ ਪਾਈਆਂ ਨੇ 2-3 ਸਾਲ, ਉਹ ਤਾਂ ਮੰਨ ਲਾ ਵੀ ਐਤਕੀ ਉੱਥੇ ਹਰੇਕ ਹੀ ਜਾਣ ਲੱਗ ਗਿਆ ਫਿਰ, ਜਿਨ੍ਹਾਂ ਨੇ ਦੇਖ ਲਿਆ ਵੀ ਉੱਥੇ ਪਾਇਆ ਆ, ਹਨਾ। ਜਿਵੇਂ ਤੁਹਾਡੇ ਵਾਲਾ ਕੰਮ ਆ, ਤੁਹਾਡੇ ਇਲਾਕੇ 'ਚ ਤੁਸੀਂ ਵਗ ਜਾਓ, ਕਿਸੇ ਬੰਦੇ ਨੂੰ ਤੁਸੀਂ ਨਾਲ ਲੈ ਜਾਓ ਗਾਹਾਂ ਨੂੰ, ਉਹ ਫਿਰ ਸੋਥੋਂ ਪਹਿਲਾਂ ਵੱਜਦਾ ਉਹ ਇਲਾਕੇ 'ਚ, ਹਨਾ, ਵੀ ਮੈਂ ਛੇਤੀ ਉੱਥੋਂ ਕਰੀਮ ਕਰੀਮ ਕੁੱਟ ਲਿਆਵਾਂ, ਕਿਤੇ ਆਹ ਨਾ ਹੋ ਜੇ। ਇਸੇ ਕਰਕੇ ਸਾਨੂੰ ਵੀ ਏਰੀਆ ਬਦਲਣਾ ਪੈਂਦਾ। ਹੁਣ ਮੈਂ ਕਿਹਾ ਇਕੱਲੇ ਹੀ ਚੱਲ, ਕਿਸੇ ਨੂੰ ਨਾਲ ਨਾ ਲੈ ਕੇ ਜਾ, ਲੋਕ ਮੇਰੇ ਖਿਆਲੇ ਬਾਹਲੇ ਹੋਣਗੇ ਸਾਡਾ ਕਿ ਨਹੀਂ?
ਨਾ ਨਾ, ਬਹੁਤ ਵਧੀਆ ਵੀਰੇ। ਆ ਜੂਨਾਗੜ੍ਹ ਦੇ ਵਿੱਚ ਤੁਹਾਨੂੰ ਸਾਰੇ ਪੰਜਾਬੀ ਮਿਲਣਗੇ ਜੀ। ਕੰਬਾਈਨਾਂ ਹੀ ਕੰਬਾਈਨਾਂ ਵਾਲੇ ਖੜੇ ਨੇ ਸਾਰੇ।
ਹਾਂ, ਠੀਕ ਹੈ,
ਅਸਲ ਵਿੱਚ ਤਾਂ ਜ਼ਿਆਦਾ ਸੰਗਰੂਰ ਦੇ ਹੁੰਦੇ ਨੇ ਜੀ ਉੱਥੇ ਜੂਨਾਗੜ੍ਹ।
ਠੀਕ ਹੈ। ਸਾਡੇ ਭੂਰਿਆਂ ਤੋਂ ਵੀ ਬਾਈ ਰਿਚੀ ਦਾ ਮੈਨੂੰ ਫੋਨ ਆਇਆ ਸੀ, ਉਹਦੇ ਭਾਈ ਦਾ, ਤੇ ਕਹਿੰਦਾ ਅਸੀਂ ਉੱਥੇ ਜਾ ਰਹੇ ਹਾਂਗੇ। ਤੇ ਇੱਕ ਆਹ ਮੁੰਡਾ ਬਾਈ ਇਹਨਾਂ ਨਾਲ ਦੇਖੋ,
ਇਹ ਮੁੰਡਾ ਬਾਹਰ ਜਾ ਕੇ ਆਇਆ ਜੀ ਪਹਿਲਾਂ।
ਇਹ ਬਾਹਰੋਂ ਆਇਆ ਜੀ, ਵਿਦੇਸ਼ ਚੋਂ।
ਬਾਹਰੇ ਜਾ ਕੇ ਆਇਆ।
ਹਾਂਜੀ,
ਹਾਂ,
ਕਿਹੜੇ ਦੇਸ਼ ਜਾ ਕੇ ਆਇਆ?
ਇਹ ਸਾਈਪਰਸ।
ਸਾਈਪ੍ਰਸ, ਯੂਰਪ ਦਾ ਦੇਸ਼ ਆ, ਹਨਾ।
ਹਾਂਜੀ ਹਾਂ
ਹਾਂ, ਦੇਖ ਲਓ ਫਿਰ ਬਾਈ ਯਾਰ, ਮੰਨ ਲਾ ਵੀ ਮਿਹਨਤ ਕਰਨੀ ਆ ਜਿਹਨੇ ਬਾਈ, ਉਹਦੇ ਵਾਸਤੇ ਉਰੇ ਸਾਰਾ ਕੁਛ ਆ, ਹਨਾ।
ਬਾਈ, ਸਾਰਾ ਕੁਛ ਆ, ਜਿਹੜੇ ਮਿਹਨਤ ਕਰਨੀ ਆ, ਕੰਮ ਕਰਨਾ, ਬਹੁਤ ਕੁਛ ਆ ਪੰਜਾਬ 'ਚ।
ਹਾਂ ਬਿਲਕੁਲ, ਜਿਹਨੇ ਮਿਹਨਤ ਕਰਨੀ ਆ ਸਾਰਾ ਕੁਛ ਹੈ। ਗੱਲ ਤਾਂ ਉਹੀ ਹੈ, ਹਾਂ, ਜਿਹਨੇ ਕਰਨੀ ਨਹੀਂ।
ਜਿਹਨੇ ਕਰਨੇ ਨਹੀਂ ਉਹਨਾਂ ਹੈ ਨਹੀਂ ਜੀ।
ਐਵੇਂ ਦੁਨੀਆ ਬਾਹਰ ਭੱਜੀ ਜਾਂਦੀ ਆ ਬਾਈ, ਜਿਹਨੇ ਮਿਹਨਤ ਕਰਨੀ ਉਹਦੀ ਬਹੁਤ ਕੰਮ ਆ।
ਸਹੀ ਗੱਲ ਆ, ਬਿਲਕੁਲ। ਹਾਂ ਬਿਲਕੁਲ ਬਾਈ, ਉਹ ਗੱਲ ਕੀ ਆ ਬਾਈ, ਉਧਰ ਜਾ ਕੇ ਵੀ ਬੰਦੇ ਟਰੱਕਾਂ ਤੇ ਮੰਨ ਲਾ ਵੀ ਚਿੱਤੜ ਘਸਾਈ ਜਾਂਦੇ ਨੇ, ਜੋ ਉਹੀ ਚਿੱਤੜ ਇਹਤੇ ਘਸਾ ਲੈਣ ਜਾਂ ਦੂਜੀਆਂ ਗੱਡੀਆਂ ਤੇ ਘਸਾ ਲੈਣ, ਹਨਾ, ਉਰੇ ਸਾਰਾ ਕੁਝ ਹੀ ਹੈ।
ਅਮਰੀਕਾ 'ਚ ਬਹੁਤ ਡਿਪੋਰਟ ਕੀਤੇ ਆ। ਸਾਰਾ ਕੁਛ ਆ ਬਾਈ।
ਗੱਲ ਕੀ ਆ ਵੀ ਉਰੇ ਥੋੜਾ ਜਿਹਾ ਫਿਰ ਉਹ ਨਹੀਂ ਹੁੰਦਾ ਹੈਗਾ। ਇੱਕ ਆਪਣੇ ਥੋੜੇ ਜਿਹੇ ਮਿਹਣੇ ਮੂਹਣੇ ਮਾਰਨ ਵਾਲੇ ਬੰਦੇ ਬਾਹਲੇ ਹੁੰਦੇ ਆ ਪਿੰਡਾਂ 'ਚ, ਕਹਿੰਦੇ ਹੁੰਦੇ ਰੰਡੀ ਦਾ ਰੰਡ ਕੱਟ ਲੈ, ਲੋਕ ਨਹੀਂ ਕੱਟਣ ਦਿੰਦੇ।
ਲੋਕ ਨਹੀਂ ਕੱਟਣ, ਸਹੀ ਗੱਲ।
ਇਹ ਪੰਗਾ ਬਾਹਲਾ ਆਪਣੇ, ਜਿਹੜੀ ਗੱਲ ਮੈਂ ਨੋਟ ਕੀਤੀ ਆ, ਮੈਂ ਵੀ ਜਦੋਂ ਵੀਡੀਓ ਬਣਾਉਣ ਲੱਗਿਆ ਸੀ, ਮੈਨੂੰ ਵੀ ਸਾਡੇ ਪਿੰਡ ਬਥੇਰੇ ਮਖੌਲ ਕਰਦੇ ਸੀ। ਉਦੋਂ ਪਹਿਲਾਂ ਮੈਂ ਧਨੀਆ